ਦੋਸਤੋ, Khalsa Aid ਦੀ ਟੀਮ ਜਿਹੜੀ ਸੇਵਾ ਕਰਦੀ ਫਿਰਦੀ ਆ ਪਿੰਡੋਂ ਪਿੰਡ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਆਂ ਤੇ ਉਹਨਾਂ ਤੋਂ ਪੁੱਛਦੇ ਆਂ ਇਸ ਟਾਈਮ ਇਸ ਇਲਾਕੇ ਦੇ ਹਾਲਾਤ ਕੀ ਨੇ। ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਵੀਰੇ, ਇਸ ਟਾਈਮ ਆਪਾਂ ਖੜੇ ਕਿੱਥੇ ਆ?
ਅਸੀਂ ਘੜਾਮ ਦੇ ਨੇੜੇ ਨੇੜੇ ਸਾਧੂ ਨਗਰ ਪਿੰਡ ਆ ਜੀ।
ਅੱਛਾ ਜੀ।
ਉੱਥੇ ਫਲੱਡ ਇਫੈਕਟਡ ਏਰੀਆ ਹੈਗਾ ਜੀ ਸਾਰਾ।
ਹਾਂਜੀ।
ਇੱਥੇ ਅਸੀਂ Khalsa Aid ਵੱਲੋਂ ਸੇਵਾ ਕਰਨ ਆਏ ਹੋਏ ਹਾਂ।
ਠੀਕ ਹੈ ਜੀ। ਕੀ ਕੀ ਰਾਸ਼ਨ ਤੁਸੀਂ ਲੈ ਕੇ ਆਏ ਹੋ ਇੱਥੇ?
ਅਸੀਂ ਡੇਲੀ ਨੀਡ ਜਿਹੜਾ ਹੈਗਾ, ਗਰੋਸਰੀ ਜਿੰਨੀ ਹੈਗੀ ਆ ਉਹ ਲੈ ਕੇ ਆਏ ਆ ਜੀ।
ਹਾਂਜੀ। ਹਾਂਜੀ।
ਤਰਪਾਲਾਂ ਲੈ ਕੇ ਆਏ ਆ, ਪਾਣੀ ਦੀ ਲੋੜ ਹੈਗੀ ਉਹ ਲੈ ਕੇ ਆਏ ਆ ਜੀ।
ਹਾਂਜੀ ਹਾਂਜੀ।
ਫੀਡ, ਕੁਛ ਫੀਡ ਲੈ ਕੇ ਆਏ ਆ ਜੀ।
ਹਾਂਜੀ ਹਾਂਜੀ।
ਤੇ ਨਾਲ ਦੀ ਨਾਲ ਅਸੀਂ ਅਸੈਸਮੈਂਟ ਕਰ ਰਹੇ ਆ ਵੀ ਆਉਣ ਵਾਲੇ ਸਮੇਂ 'ਚ ਇਹਨਾਂ ਨੂੰ ਕਿਹੜੀ ਕਿਹੜੀ ਚੀਜ਼ ਦੀ ਲੋੜ ਪੈ ਸਕਦੀ ਆ।
ਹਾਂਜੀ।
ਉਹ ਅਸੀਂ ਪ੍ਰੋਵਾਈਡ ਕਰਾਉਣ ਦੀ ਕੋਸ਼ਿਸ਼ ਕਰਾਂਗੇ।
ਠੀਕ ਹੈ ਜੀ। ਹਾਂਜੀ ਹਾਂਜੀ। ਦੋਸਤੋ, ਮੈਂ ਦੇਖ ਰਿਹਾ ਸੀਗਾ ਜਦੋਂ ਇੱਥੇ ਆਇਆ ਸੀਗਾ, ਇਹਨਾਂ ਨੇ ਆ ਪਰਚੀਆਂ ਦੇ ਹਿਸਾਬ ਨਾਲ ਜਿਹੜੀਆਂ ਪਰਚੀਆਂ ਕੱਟੀਆਂ ਫੇਰ ਰਾਸ਼ਨ ਵੰਡਿਆ। ਉਹ ਦੱਸੋ ਦੋਸਤ, ਕੀ ਸੀਗਾ?
ਐਕਚੁਅਲੀ Khalsa Aid ਨੂੰ 26 ਸਾਲ ਦਾ ਐਕਸਪੀਰੀਅੰਸ ਹੈਗਾ ਜੀ।
ਹਾਂਜੀ ਹਾਂਜੀ।
ਤੇ ਸਾਨੂੰ Khalsa Aid ਨਾਲ ਜੁੜਿਆ ਹੋਇਆ ਬਹੁਤ ਸਾਲ ਹੋ ਗਏ। ਤੇ ਅਸੀਂ ਕਈ ਵਾਰ ਫਲੱਡ ਦੇਖੇ ਜਾਂ ਭੁਚਾਲ ਵਗੈਰਾ ਤੇ ਜਿੱਥੇ ਇਦਾਂ ਲੋੜ ਹੁੰਦੀ ਆ ਉੱਥੇ ਅਸੀਂ ਦੇਖਿਆ।
ਠੀਕ ਹੈ ਜੀ। ਹਾਂਜੀ। ਹਾਂਜੀ।
ਉੱਥੇ ਜੇ ਇੱਕ ਥਾਂ ਤੇ ਆ ਕੇ ਖੜ ਜਾਈਏ, ਇੱਕ ਘਰ ਦੇ ਵਿੱਚੋਂ ਹੀ ਪੰਜ ਪੰਜ ਮੈਂਬਰ ਸਮਾਨ ਲੈ ਜਾਂਦੇ ਆ।
ਠੀਕ ਹੈ ਜੀ।
ਤੇ ਉਹ ਸਾਨੂੰ ਲੱਗਦਾ ਵੀ ਜਿਹੜਾ ਨੀਡੀ ਹੁੰਦਾ ਉਹਦੇ ਥਾਂ ਤੱਕ ਸਮਾਨ ਨਹੀਂ ਪਹੁੰਚਦਾ।
ਹਾਂਜੀ। ਹਾਂ, ਉਹ ਜਿਹੜੇ ਜਮ੍ਹਾਂ ਜ਼ਿਆਦਾ ਕਰ ਜਾਂਦੇ ਨੇ, ਜਿਨ੍ਹਾਂ ਨੂੰ ਲੋੜ ਹੁੰਦੀ ਆ ਉਹ ਰਹਿ ਜਾਂਦੇ ਨੇ।
ਹਾਂ, ਕਿਉਂਕਿ ਜਦੋਂ ਪਾਣੀ ਆਉਂਦਾ ਜਾਂ ਹੋਰ ਕੋਈ ਡਿਜ਼ਾਸਟਰ ਹੁੰਦਾ ਤਾਂ ਉਹ ਗਰੀਬ ਅਮੀਰ ਤਾਂ ਦੇਖਦਾ ਨਹੀਂ।
ਹਾਂਜੀ। ਹਾਂਜੀ ਹਾਂਜੀ।
ਬਹੁਤ ਸਾਰੇ ਲੋਕ ਇਹੋ ਜਿਹੇ ਹੁੰਦੇ ਆ ਜਿਹੜੇ ਆ ਕੇ ਮੰਗ ਨਹੀਂ ਸਕਦੇ।
ਬਿਲਕੁਲ ਜੀ।
ਪਰ ਅਸੀਂ ਕੋਈ ਅਹਿਸਾਨ ਨਹੀਂ, ਸਾਡੀ ਜ਼ਿੰਮੇਵਾਰੀ ਆ ਹਰ ਜ਼ਰੂਰਤਮੰਦ ਤੱਕ ਪਹੁੰਚਣਾ।
ਹਾਂਜੀ। ਹਾਂਜੀ।
ਤੇ ਇਸ ਕਰਕੇ ਸਾਡਾ ਸਿਸਟਮ ਹੀ ਇਹ ਆ ਸ਼ੁਰੂ ਤੋਂ ਹੀ ਵੀ ਅਸੀਂ ਪਹਿਲਾਂ ਅਸੈਸਮੈਂਟ ਕਰਦੇ ਹਾਂ, ਅਸੀਂ ਟੋਕਨ ਦਿੰਦੇ ਹਾਂ, ਫਿਰ ਉਹਨਾਂ ਦੇ ਘਰ ਤੱਕ ਹੀ ਪਹੁੰਚਾਇਆ ਜਾਂਦਾ।
ਹਾਂਜੀ। ਹਾਂਜੀ।
ਭਾਵੇਂ ਇਹਦੇ ਨਾਲ ਸਾਡਾ ਟਾਈਮ ਤੇ ਮੈਨ ਪਾਵਰ ਬਹੁਤ ਜ਼ਿਆਦਾ ਲੱਗਦੀ ਆ, ਪਰ ਸਾਡੀ ਕੋਸ਼ਿਸ਼ ਹੁੰਦੀ ਆ ਵੀ ਜਿਹੜਾ ਨੀਡੀ ਹੋਵੇ ਉਹਦੇ ਤੱਕ ਹੀ ਸਮਾਨ ਪਹੁੰਚਾਇਆ ਜਾਵੇ।
ਠੀਕ ਹੈ ਜੀ। ਹਾਂਜੀ। ਹਾਂਜੀ ਹਾਂਜੀ। ਠੀਕ ਹੈ ਜੀ। ਦੋਸਤੋ, ਤੁਸੀਂ ਦੇਖ ਸਕਦੇ ਹੋ Khalsa Aid ਵੱਲੋਂ ਜਿਹੜੀ ਭਰਪੂਰ ਲੋਕਾਂ ਦੀ ਹੈਲਪ ਕੀਤੀ ਜਾ ਰਹੀ ਆ। ਮੈਂ ਦੇਖ ਰਿਹਾ ਸੀਗਾ ਤੇਲ ਦੀਆਂ ਬੋਤਲਾਂ, ਅਗਰਬੱਤੀ, ਮੱਛਰਦਾਨੀ, ਉਹ ਜਿਹੜੀਆਂ ਸਾਰੀਆਂ ਚੀਜ਼ਾਂ ਲੋੜ ਦੀਆਂ ਸਮੱਗਰੀ ਦੀਆਂ ਹਰੇਕ ਚੀਜ਼ ਜਿਹੜੀ ਮੁਹੱਈਆ ਕਰਵਾਈ ਜਾ ਰਹੀ ਸੀਗੀ। ਅੱਗੇ ਦੇ ਇਹਨਾਂ ਦੇ ਕੀ ਉਹ ਨੇ ਜੀ?
ਹੁਣ ਅਸੀਂ ਮੈਡੀਕਲ, ਕਿਉਂਕਿ ਪਾਣੀ ਜਾਣ ਤੋਂ ਬਾਅਦ ਬਿਮਾਰੀਆਂ ਬਹੁਤ ਫੈਲਣੀਆਂ, ਅਸੀਂ ਮੈਡੀਕਲ ਕੈਂਪਸ, ਮੈਡੀਸਨ ਵਗੈਰਾ ਜਿਹੜੀ ਲੋੜ ਹੋਈ ਬਿਮਾਰੀਆਂ ਦੇ ਅਕੋਰਡਿੰਗ ਉਹ ਅਸੀਂ ਪਹੁੰਚਾਵਾਂਗੇ ਜੀ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਕਿਉਂਕਿ ਪਾਣੀ 'ਚ ਜਿਹੜਾ ਜਿਹੜਾ ਵੀ ਪਾਣੀ 'ਚ ਮੰਨ ਲਓ ਹੁਣ ਇਹ ਪਾਣੀ 'ਚ ਰਹਿੰਦੇ ਨੇ, ਮੱਛਰ ਵੀ ਬਹੁਤ ਜ਼ਿਆਦਾ ਹੋ ਜਾਂਦਾ, ਬਿਮਾਰੀਆਂ ਫੈਲਾਉਂਦੇ ਨੇ ਉਸ ਤੋਂ ਬਾਅਦ ਜਿਹੜੀ।
ਅਸਲ ਵਿੱਚ ਗੱਲ ਇੱਦਾਂ ਜੀ ਵੀ ਪਾਣੀ ਜਾਣ ਤੋਂ ਬਾਅਦ ਹੀ ਬਿਮਾਰੀਆਂ ਸ਼ੁਰੂ ਹੁੰਦੀਆਂ।
ਹਾਂਜੀ ਹਾਂਜੀ।
ਤੇ ਜਿੰਨੇ ਵੀ ਸੇਵਾਦਾਰ ਲੱਗੇ ਹੋਏ ਆ, ਵਧੀਆ ਗੱਲ ਆ ਸਾਰੇ ਲੱਗੇ ਹੋਏ, ਪਰ ਮੋਸਟਲੀ ਜਿਹੜੇ ਹੈਗੇ ਨਾ 80% ਸੇਵਾਦਾਰ, ਉਹ ਪਾਣੀ ਨਿਕਲ ਗਿਆ ਤਾਂ ਉਸ ਤੋਂ ਬਾਅਦ ਆਉਣ ਦਾ ਨਹੀਂ ਕੋਈ ਵੀ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਅਸਲ ਲੋੜ ਵਲੰਟੀਅਰਸ ਦੀ, ਸੇਵਾਦਾਰਾਂ ਦੀ ਪਾਣੀ ਤੋਂ ਬਾਅਦ ਹੀ ਲੋੜ ਪੈਣੀ ਆ।
ਹਾਂਜੀ ਹਾਂਜੀ ਹਾਂਜੀ। ਠੀਕ।
ਅਸੀਂ ਕੋਸ਼ਿਸ਼ ਹੈ ਪੂਰੀ ਵੀ ਲੋਕਾਂ ਦਾ ਜਨਜੀਵਨ ਜਿਹੜਾ ਹੈਗਾ ਲਾਈਨ ਤੇ ਲੈ ਕੇ ਆਈਏ।
ਹਾਂਜੀ। ਹਾਂਜੀ। ਹਾਂਜੀ।
ਜਿੱਥੇ ਜਿਹੜੀ ਚੀਜ਼ ਦੀ ਲੋੜ ਹੈਗੀ ਆ, ਜਿੰਨੇ ਵੀ ਸਾਡੇ ਪ੍ਰੋਜੈਕਟ ਚੱਲ ਰਹੇ ਆ, ਉਹਨਾਂ ਦਾ ਬੈਨੀਫਿਟ ਦਈਏ ਇਹਨਾਂ ਨੂੰ।
ਹਾਂਜੀ। ਹਾਂਜੀ।
ਉਹਦੇ ਤਹਿਤ ਹੀ ਅਸੀਂ ਅੱਜ ਆਏ ਸੀ, ਉਸੇ ਤਹਿਤ ਹੀ ਅਸੀਂ ਕੰਮ ਕਰ ਰਹੇ ਹਾਂ।
ਠੀਕ ਹੈ। ਦੋਸਤੋ, ਤੁਸੀਂ ਦੇਖ ਸਕਦੇ ਹੋ Khalsa aid ਵੱਲੋਂ ਜਿਹੜੀ ਲੋਕਾਂ ਦੀ ਬਹੁਤ ਜ਼ਿਆਦਾ ਹੈਲਪ ਕੀਤੀ ਜਾ ਰਹੀ ਆ। ਮੈਂ ਖੁਦ ਆਪਣੇ ਵੱਲੋਂ ਪਰਸਨਲੀ ਬਾਈ ਦਾ thank you ਕਰਨਾ ਚਾਹੁੰਦਾ, ਜਿਹੜੇ Khalsa aid ਦਾ ਖਾਸ ਕਰਕੇ thank you ਕਰਨਾ ਚਾਹੁੰਦਾ, ਜਿਹੜੇ ਆ ਕੇ ਲੋਕਾਂ ਦਾ ਦੁੱਖ ਦਰਦ ਸੁਣਦੇ ਨੇ। ਤੁਸੀਂ ਸਾਡੇ ਚੈਨਲ ਨਾਲ ਬਿਲਕੁਲ ਇੱਦਾਂ ਹੀ ਬਣੇ ਰਹੋ, ਅਸੀਂ ਬਿਲਕੁਲ ਸੱਚੀ ਤੇ ਸਾਫ਼ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਦੀ ਰਹਾਂਗੇ।